ਦੇਖੋ ਜੀ ਪਹਿਲਾਂ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਤੁਸੀਂ ਸਾਰੇ ਇੱਕ ਛੋਟੇ ਜਿਹੇ ਸੱਦੇ ਤੇ ਸਾਰਾ ਪ੍ਰਵਾਹ ਪਹੁੰਚੇ ਹੋ ਦੇਖੋ ਜੀ ਤਿਆਰੀਆਂ ਜਿਹੜੀਆਂ ਨੇ ਹਰ ਸਾਲ ਕੋਸ਼ਿਸ਼ ਕਰੀਦੀ ਆ ਵਧੀਆ ਤੋਂ ਵਧੀਆ ਆਪਾਂ ਜੋ ਵੀ ਜਿਹੜੀਆਂ ਕੋਈ ਕਮੀਆਂ ਰਹਿ ਜਾਣ ਉਹਨਾਂ ਕਮੀਆਂ ਨੂੰ ਦੂਰ ਕਰੀਏ ਕਿਉਂਕਿ ਅਕਸਰ ਸਾਡੇ ਇੱਥੇ ਪਬਲਿਕ ਦੀ ਸ਼ਿਕਾਇਤ ਹੁੰਦੀ ਸੀ ਵੀ ਉਹ ਲੜਬਾਜ਼ਾਂ ਦੀ ਬੜੀ ਦਿੱਕਤ ਐ ਦੀ ਪਰਿਵਾਰਾਂ ਦੇ ਵਿੱਚੋਂ ਵੀ ਸਾਡੇ ਪਰਿਵਾਰਾਂ ਨੇ ਜਾਣਾ ਹੁੰਦਾ ਇਸ ਵਾਰ ਕੱਟੋ-ਕੱਟ ਦੀ ਬਟਾਲੇ ਵਿਖੇ ਆਪਾਂ 100 ਕੈਮਰਾ ਜਿਹੜਾ ਉਹ ਲਗਾ ਦਿੱਤਾ ਹੈ ਜਿੱਥੇ ਵੀ ਸਾਡੇ ਉਹ ਕੈਮਰਿਆਂ ਵਿੱਚ ਵੀ ਕਿਤੇ ਕੋਈ ਕੈਚ ਹੋਊਗਾ ਇਹਦਾ ਮਤਲਬ ਉਹ ਬਖਸ਼ਿਆ ਨਹੀਂ ਜਾਊਗਾ ਇੱਕ ਤੇ ਤਿਆਰੀ ਸਾਡੀ ਇਹ ਆ ਦੂਸਰੀ ਤਿਆਰੀ ਪਾਲਕੀ ਸਾਹਿਬ ਜਦੋਂ ਕੱਲ ਬਟਾਲੇ ਵਿਖੇ ਐਂਟਰੀ ਹੋਊਗੀ ਉੱਥੇ ਅਸੀਂ ਆਤਿਸ਼ਬਾਜੀ ਨਾਲ ਜੀ ਆਇਆਂ ਨੂੰ ਪਾਲਕੀ ਸਾਹਿਬ ਦਾ ਸਵਾਗਤ ਕਰਾਂਗੇ ਹਸਰੀ ਦੇ ਪੁਲ ਤੇ ਮੈਂ ਤੁਹਾਡੇ ਮਾਦੀਨ ਰਾਈ ਬਟਾਲਾ ਵਾਸੀਆਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਵੀ ਸਾਰੇ ਬਟਾਲੇ ਜਿਹੜਾ ਆਰਰ ਬਾਬਾ ਕਾਲਜ ਦੇ ਲਾਗੇ ਹਸਰੀ ਦਾ ਪੁਲ ਹੈ ਉੱਥੇ ਸਾਰੇ ਇਕੱਤਰ ਹੋਈਏ ਤਾਂ ਜੋ ਕੀ ਇਹ ਜਿਹੜਾ ਨਜ਼ਾਰਾ ਵੇਖਣ ਦੇ ਯੋਗ ਹੋਗਾ ਉਦੇ ਨਾਲ ਨਾਲ ਮੈਂ ਕਹਿ ਸਕਦਾ ਹਾਂ ਵੀ ਹਰ ਪੱਖੋਂ ਜਿੱਥੇ-ਜਿੱਥੇ ਲੰਗਰ ਲੱਗਣੇ ਨੇ ਉੱਥੇ-ਉੱਥੇ ਸਫਾਈ ਦਾ ਇੰਤਜ਼ਾਮ ਜਿੱਥੇ-ਜਿੱਥੇ ਵੀ ਜਿਹੜੀ ਵੀ ਕੋਈ ਕਮੀਆਂ ਸਾਡੇ ਜਿਤਰਾਂ ਪਿਛਲੀ ਵਾਰੀ ਵਾਰਦਤ ਹੋਈ ਵੀ ਵਾਕਿਆ ਵੀ ਕਈ ਹੋਏ ਜਿਤਰਾਂ ਇੱਕ ਗਰਨੂਰ ਬੱਚਾ ਸੀ ਜਿਹੜਾ ਗਟਰ ਦੇ ਵਿੱਚ ਦੇਖਿਓ ਦੀ ਮੌਤ ਹੋ ਗਈ ਸੀ ਇਸ ਵਾਰ ਸਾਰਾ ਸਾਡੀ ਕੋਸ਼ਿਸ਼ ਇਹ ਰਹੀ ਆ ਵੀ ਪ੍ਰਾਪਰਲੀ ਪਹਿਲਾਂ ਗਟਰਾਂ ਦਾ ਧਿਆਨ ਦਿੱਤਾ ਜਾਵੇ ਜਿੱਥੇ-ਜਿੱਥੇ ਵੀ ਕੋਈ ਜਿਹੜੀ ਵੀ ਕੋਈ ਕਮੀ ਪੇਸ਼ੀ ਨਜ਼ਰ ਆ ਰਹੀ ਆ ਉਹਨੂੰ ਉਹਨੂੰ ਦੂਰ ਕਰ ਰਹੇ ਆ ਔਰ ਉਹਦੇ ਨਾਲ-ਨਾਲ ਜਿਹੜਾ ਵੀ ਇੱਕ ਡਿਮਾਂਡ ਸੀ ਵੀ ਜਿਹੜੀ ਜ਼ਿਲ੍ਹਾ ਲੈਵਲ ਦੀ ਛੁੱਟੀ ਹੋਵੇ ਉਹ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਸਿਰ ਪਹਿਲਾਂ ਜਿਹੜੀ ਗੱਲ ਹੋਈ ਆ ਉਹਨਾਂ ਨੇ ਸਾਨੂੰ ਜਿਹੜੀ ਆ ਛੁੱਟੀ ਵੱਲੋਂ ਹਰੀ ਚੰਡੀ ਦੇ ਦਿੱਤੀ ਆ ਇਹਦੀ ਸਵੇਰੇ ਜਿਹੜੀ ਆ ਤੁਹਾਡੇ ਬਾਦੀਆਂ ਭਰਾਹੀਂ ਇਹ ਵੀ ਜਿਹੜੀ ਲੈਟਰ ਆ ਉਹ ਵੀ ਤੁਹਾਨੂੰ ਆਪਾਂ ਹੈਲਪ ਦੇ ਦੇਣਾ ਦੇਖੋ ਜੀ ਜਿਸ ਤਰੀਕੇ ਨਾਲ ਪਹਿਲਾਂ ਹੁੰਦੀ ਰਹੀ ਹੈ ਇਸ ਤਰੀਕੇ ਨਾਲ ਹਾਂਜੀ ਡਰਾਈ ਡੇ ਹੈ ਹਾਂ ਬਿਲਕੁਲ ਜੀ ਬਿਲਕੁਲ ਡਰਾਈ ਡੇ ਰਹੂਗਾ ਜੀ ਉਸ ਦਿਨ ਆਪਣੇ ਸਾਰਾ ਸ਼ਹਿਰ ਜਿਹੜਾ ਸਾਡਾ ਉਹ ਪ੍ਰਕਰਮਾ ਇੱਕ ਸਾਹਿਬ ਦੀ ਮੈਂ ਕਹਿ ਸਕਦਾ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਰਾ ਰੂਪ ਲਗਣਾ ਉਸ ਦਿਨ ਡਰਾਈ ਡੇ ਰਹੂਗਾ ਦੋ ਦਿਨ ਜਿਹੜਾ ਸਮਾਗ ਨੂੰ ਲੈਣੇ ਆ ਇਹਨਾਂ ਵਿੱਚ ਕਿਹੜੀ ਕਿਹੜੀਆਂ ਸੱਸੀ ਪਹੁੰਚ ਨਹੀਂ ਆ ਗਈ ਸਤਿ ਆਹ ਦੇਖੋ ਜੀ ਮੈਨੂੰ ਅੱਜ ਹੀ ਸਾਡੇ ਸਪੀਕਰ ਸਾਹਿਬ ਕੁਲਤਾਰ ਸੰਵਾ ਜੀ ਜਿਹੜੇ ਨੇ ਉਹ ਵੀ ਪਹੁੰਚ ਰਹੇ ਨੇ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦੇ ਮਿਸਿਸ ਉਹਨਾਂ ਦਾ ਵੀ ਮੈਨੂੰ ਜਿਹੜਾ ਬਾਬੀ ਉਹਨਾਂ ਨੇ ਵੀ ਦਿੱਤਾ ਵੀ ਉਹ ਵੀ ਆ ਰਹੇ ਨੇ ਉਹ ਮੈਂ ਤੁਹਾਨੂੰ ਜਿਹੜਾ ਸਮੇਂ ਦੇ ਸਮੇਂ ਜਿਹੜਾ ਕਲੀਅਰ ਕਰ ਦੂੰਗਾ ਜੀ ਸਾਡੇ ਕੈਬਨਿਟ ਮਿਨਿਸਟਰ ਲਾਲਚੰਦ ਕਟਾਰੂ ਜੀ ਸਾਡੇ ਕੈਬਨਿਟ ਮਿਨਿਸਟਰ ਕੁਲਦੀਪ ਧਾਲੀਵਾਲ ਸਾਹਿਬ ਇਹ ਵੀ ਆਉਣਗੇ ਸਾਰੇ ਐਂਟਰੀ ਤੇ ਕਿੱਥੇ ਸਵਾਲ ਕੀਤਾ ਜਾਏ ਐਂਟਰੀ ਤੇ ਜੀ ਹਰ ਸਾਲ ਜਦੋਂ ਆਪਣੇ ਗਰਦਾਸਪੁਰ ਦੀ ਹੱਦ ਸ਼ੁਰੂ ਹੁੰਦੀ ਹੈ ਜਿੰਨੀ ਵੀ ਸਾਡੀ ਆਮ ਆਦਮੀ ਪਾਰਟੀ ਦੀ ਲੋਕਲ ਜ਼ਿਲ੍ਹੇ ਦੀ ਟੀਮ ਹੈ ਸਾਰੀ ਜਿਹੜੀ ਹੈ ਉਹਨਾਂ ਦਾ ਸਵਾਗਤ ਕਰਦੇ ਹਾਂ ਉੱਥੇ ਪਹੁੰਚੇ ਦੇਖੋ ਜੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਵੀ ਅਲੱਗ-ਅਲੱਗ ਆਪਾਂ ਟੈਕਸ ਜਿਹੜੇ ਰੱਖੇ ਨੇ ਜਿੱਥੇ ਵੀ ਕਿਤੇ ਲੋਕਾਂ ਨੂੰ ਪੁਲਿਸ ਦੀ ਮਦਦ ਦੀ ਲੋੜ ਪੈਂਦੀ ਆ ਉਹ ਵੀ ਆਪਾਂ ਮਦਦ ਦਵਾਂਗੇ ਪੁਲਿਸ ਜਿਹੜੀ ਹੈ ਨੇਚਰਲੀ ਬਾਹਰੋਂ ਵੀ ਆ ਰਹੀ ਹੈ ਔਰ ਵਧੀਆ ਟੰਗਣਾ ਸਾਰਾ ਬਹੁਤ ਵਧੀਆ ਮੈਨੇਜ ਕੀਤਾ ਦੀ ਸਾਰਾ